ਅੰਮ੍ਰਿਤਸਰ ਗੇਮ ਐਸੋਸੀਏਸ਼ਨ ਦੇ ਜਨਰਲ ਸਕੱਤਰ ਨਵਜੋਤ ਸਿੰਘ ਗਰੋਵਰ ਨੇ Fastway ਨਾਲ ਮੁਲਾਕਾਤ ਕਰਦਿਆਂ ਹੋਇਆਂ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਅੰਮ੍ਰਿਤਸਰ ਗੇਮ ਐਸੋਸੀਏਸ਼ਨ ਦੋ ਕੋਚਾਂ ਨਾਲ ਜੋੜਿਆ ਜਾਵੇਗਾ। ਇਹ ਯਕੀਨੀ ਬਣਾਉਣ ਲਈ ਯਤਨ ਕੀਤੇ ਜਾਣਗੇ ਕਿ ਹਰ ਕ੍ਰਿਕਟਰ ਇਸ ਅਕੈਡਮੀ ਵਿੱਚ ਪੈਦਾ ਹੋਵੇ।
Fastway ਦੇਖਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸਾਡੇ ਨਾਲ ਇਸ ਵੇਲੇ ਨਵਜੋਤ ਸਿੰਘ ਗਰੋਵਰ ਮੌਜੂਦ ਨੇ ਤੇ ਗੱਲਬਾਤ ਕਰਦੇ ਹਾਂ ਉਹਨਾਂ ਨਾਲ ਕਿ ਨਵਜੋਤ ਸਿੰਘ ਗਰੋਵਰ ਨੂੰ ਡੀਸੀ ਸਾਹਿਬ ਵੱਲੋਂ ਕੀ ਜ਼ਿੰਮੇਵਾਰੀ ਦਿੱਤੀ ਗਈ ਅਤੇ ਉਹਨਾਂ ਵੱਲੋਂ ਕੀ ਕੀ ਅਹਿਮ ਕੰਮ ਕੀਤੇ ਜਾਣੇ ਆ ਜੀ।
ਮੈਨੂੰ ਜੀ ਡੀਸੀ ਸਾਹਿਬ ਵੱਲੋਂ ਆਪਣਾ ਏ ਜੀ ਏ ਦੇ ਸੈਕਟਰੀ ਵਜੋਂ ਜ਼ਿੰਮੇਵਾਰੀ ਦਿੱਤੀ ਗਈ ਹੈ, ਜੋ ਕਿ ਇੱਥੇ ਸਾਡੀ ਉੱਨੀ ਸੌ ਤੇਤੀ ਦੀ ਮਤਲਬ ਇੰਨੀ ਪੁਰਾਣੀ ਉੱਥੇ ਇੱਕ ਸੰਸਥਾ ਹੈ, ਗਰਾਊਂਡ ਹੈ, ਜਿਹੜੀ ਇੱਥੇ ਹੈਰੀਟੇਜ ਕਲੱਬ ਅਤੇ ਏ ਜੀ ਏ ਦੇ ਨਾਂ ਤੋਂ ਜਾਣੀ ਜਾਂਦੀ ਹੈ। ਉਹਦੇ ਵਿੱਚ ਐਜ਼ ਏ ਸੈਕਟਰੀ ਵਜੋਂ ਮੈਨੂੰ ਇੱਥੇ ਨਿਵਾਜਿਆ ਗਿਆ ਵਾ। ਮੈਂ ਤਹਿ ਦਿਲੋਂ ਧੰਨਵਾਦੀ ਹਾਂ ਸਾਡੇ ਹਾਈ ਕਮਾਂਡ ਦਾ ਅਤੇ ਡੀ ਸੀ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦੇ ਕੇ ਆਪਣਾ ਮੈਨੂੰ ਉਹਨਾਂ ਨੇ ਥੋਪ ਥਾਪਿਆ। ਅਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਇੱਥੇ ਜਦੋਂ ਮੈਂ ਫਸਟ ਡੇ ਐਂਟਰ ਹੋਇਆ ਨਾ, ਇੱਥੇ ਇੱਕ ਜੰਗਲ ਬਣਿਆ ਪਿਆ ਸੀ, ਜੰਗਲ ਬਣਿਆ ਪਿਆ ਸੀ, ਜੋ ਕਿ ਮੈਂ ਜਾ ਕੇ ਉੱਥੇ ਦੇਖਿਆ। ਮੈਂ ਉਹਨਾਂ ਨੂੰ ਫਸਟ ਡੇ ਦੱਸਿਆ ਨਹੀਂ ਕਿ ਮੈਂ ਆ ਰਿਹਾ, ਪਰ ਮੈਂ ਉੱਥੇ ਜਾ ਕੇ ਦੇਖਿਆ ਕਿ ਉੱਥੇ ਜੰਗਲ ਬਣਿਆ ਸੀ। ਮੈਂ ਫਸਟ ਡੇ ਉੱਥੇ ਵੀਹ ਤੋਂ ਪੱਚੀ ਮਾਲੀ ਲਗਾਏ, ਕੁਛ ਸਹਿਯੋਗ ਕਾਰਪੋਰੇਸ਼ਨ ਦਾ ਲਿੱਤਾ, ਕੁਛ ਮੈਂ ਆਪਣੇ ਲੈਵਲ 'ਤੇ ਪ੍ਰਾਈਵੇਟਸ ਬੰਦੇ ਹਾਇਰ ਕਰਕੇ ਉੱਥੇ ਸਾਰੇ ਪਾਸਿਓਂ ਸਫਾਈ ਕਰਾਈ। ਉੱਥੇ ਦਫ਼ਤਰ ਦਾ ਬਹੁਤ ਬੁਰਾ ਹਾਲ ਸੀ। ਉੱਥੇ ਮਤਲਬ ਜਿਹੜਾ ਆਲਾ ਦੁਆਲਾ ਸੀ ਨਾ, ਬੜੀ ਬੜੀ ਪਵਿੱਤਰ ਗਰਾਊਂਡ ਹੈ, ਬੜੇ ਇੱਥੋਂ ਬੜੇ ਵੱਡੇ ਵੱਡੇ ਪਲੇਅਰ ਨਿਕਲੇ ਨੇ, ਪਰ ਕਿਉਂ ਨਹੀਂ ਇਹਦੀ ਦੇਖ ਰੇਖ ਕੀਤੀ ਗਈ? ਉਹ ਜਦੋਂ ਦਾ ਮੈਂ ਆਇਆ ਵਾਂ ਤਾਂ ਮੈਂ ਇੱਥੇ ਮਤਲਬ ਇੱਕ ਦਿਨ ਰਾਤ ਮਿਹਨਤ ਕਰਕੇ ਇਹਨੂੰ ਇਹਦਾ ਸਵਾਰ ਰਿਹਾ ਅਤੇ ਮੈਂ ਪ੍ਰਸ਼ਾਸਨ ਵੱਲੋਂ ਵੀ ਸਹਿਯੋਗ ਮੰਗ ਰਿਹਾ, ਸਰਕਾਰਾਂ 'ਚੋਂ ਵੀ ਸਹਿਯੋਗ ਮੰਗ ਰਿਹਾ ਕਿ ਇਹਦੇ ਵਿੱਚ ਆਪਾਂ ਸਾਰੇ ਪਰਿਵਾਰਾਂ ਦਾ ਸਹਿਯੋਗ ਲੈ ਕੇ ਆਪਾਂ ਇਹਨੂੰ ਇੱਕ ਚੰਗੇ ਲੈਵਲ 'ਤੇ ਪੰਜਾਬ ਦੇ ਵਿੱਚ ਇਹਨੂੰ ਇੰਪਰੂਵ ਕਰੀਏ। ਉਹ ਏ ਜੀ ਏ ਦੇ ਵਿੱਚ ਇੱਥੇ ਅਸੀਂ ਪੀ ਸੀ ਏ ਦਾ ਸਹਿਯੋਗ ਮੰਗ ਰਹੇ ਹਾਂ। ਪੀ ਸੀ ਏ ਦੇ ਸਹਿਯੋਗ ਦੇ ਨਾਲ ਇੱਥੇ ਅਸੀਂ ਡਿਵੈਲਪਮੈਂਟ ਕਰਵਾਵਾਂਗੇ। ਉਸ ਤੋਂ ਬਾਅਦ ਸਾਡੇ ਮਾਨਯੋਗ ਡੀ ਸੀ ਸਾਹਿਬ ਨੇ, ਡੀ ਸੀ ਸਾਹਿਬ ਕੋਲ ਸਹਿਯੋਗ ਲਵਾਂਗੇ। ਉਹ ਵੀ ਬੜੇ ਐਨਰਜੈਟਿਕ ਨੇ, ਉਹਨਾਂ ਦਾ ਵੀ ਸਪੋਰਟਸ ਪ੍ਰਤੀ ਧਿਆਨ ਹੈ। ਉਹਨਾਂ ਨੇ ਮੈਨੂੰ ਬੜੇ ਧਿਆਨ ਨਾਲ ਸੁਣਿਆ। ਉਹਨਾਂ ਦਾ ਵਿਜ਼ਨ ਸਪੋਰਟਸ ਪ੍ਰਤੀ, ਯੂਥ ਪ੍ਰਤੀ ਬਹੁਤ ਅੱਛਾ ਹੈ। ਤੁਸੀਂ ਦੇਖੋ, ਜਦੋਂ ਅਸੀਂ ਇੱਕ ਪੰਜਾਬ ਦੇ ਵਿੱਚ ਗੱਲ ਕਰ ਰਹੇ ਹਾਂ, ਇੱਕ ਆਪਾਂ ਡਰੱਗ ਫਰੀ ਪੰਜਾਬ ਕਰਨਾ, ਆਪਾਂ ਕਿਸ ਤਰ੍ਹਾਂ ਕਰਾਂਗੇ ਉਹਨੂੰ, ਜਦੋਂ ਤੱਕ ਜਾਂ ਇੱਕ ਆਮ ਬੰਦਾ ਉਹਨੂੰ ਰੁਜ਼ਗਾਰ ਨਹੀਂ ਮਿਲੇਗਾ, ਇੱਕ ਜਿਹੜਾ ਯੂਥ ਹੈ, ਜਿਹੜਾ ਯੰਗ ਹੈ, ਉਹ ਸਪੋਰਟਸ ਵੱਲ ਧਿਆਨ ਹੋਏਗਾ। ਦੋਵੇਂ ਤਰੀਕੇ ਦੇ ਨਾਲ ਸਾਡਾ ਨਸ਼ਾ ਬੰਦ ਹੋ ਸਕਦਾ। ਹੁਣ ਜਿਵੇਂ ਯੂਥ ਨੂੰ ਅਸੀਂ ਅਵੇਅਰ ਕਰ ਰਹੇ ਹਾਂ, ਸਪੋਰਟਸ ਜੁਆਇਨ ਕਰੋ, ਉਹ ਇੱਕ ਬੜਾ ਵੱਡਾ ਪਲੈਟਫਾਰਮ ਹੈ ਏ ਜੀ ਏ। ਅੱਜ ਅਸੀਂ ਟਰਾਇਲ ਰੱਖੇ ਸੀ ਅੰਡਰ ਫੋਰਟੀਨ ਦੇ ਅਤੇ ਮਤਲਬ ਮੇਰਾ ਮਨ ਇੰਨਾ ਪ੍ਰਸੰਨ ਹੋਇਆ। ਅੱਜ ਉਹ ਗਰਾਊਂਡ ਦਾ ਔਰਾ ਸੀ। ਅੱਜ ਤੋਂ ਵੀਹ ਦਿਨ ਪਹਿਲੇ ਉਹ ਗਰਾਊਂਡ ਦੇ ਵਿੱਚ ਪਰਿੰਦੇ ਪਰ ਨਹੀਂ ਮਾਰਦੇ ਪਏ ਸੀ। ਅੱਜ ਘੱਟੋ ਘੱਟ ਤਿੰਨ ਸੌ ਅੰਡਰ ਫੋਰਟੀਨ ਦੇ ਲਈ ਬੱਚਾ ਅਤੇ ਢਾਈ ਤਿੰਨ ਸੌ ਪੇਰੈਂਟਸ ਨਾਲ ਛੇ ਸੌ। ਉਸ ਤੋਂ ਬਾਅਦ ਇੱਕ ਬਾਰ ਐਸੋਸੀਏਸ਼ਨ ਦੇ ਮੈਚ ਚੱਲ ਰਹੇ ਆ, ਉਹਨਾਂ ਦੇ ਸਾਰੀ ਜਿਹੜੀ ਲੋਅ ਦੀ ਸਾਡੀ ਬਾਰ ਉੱਥੇ ਸੀ। ਮਤਲਬ ਅੱਜ ਛੇ ਸੱਤ ਸੌ ਬੰਦਾ ਸਾਡੀ ਗਰਾਊਂਡ ਸੀ।
ਅਤੇ ਲੱਗ ਰਿਹਾ ਸੀ ਕਿ ਏ ਜੀ ਏ ਦਾ ਪਰਿਵਾਰ ਹੈ, ਏ ਜੀ ਏ ਦਾ ਇੱਕ ਔਰਾ ਲੱਗ ਰਿਹਾ ਸੀ ਕਿ ਇਹ ਇੱਕ ਪਵਿੱਤਰ ਗਰਾਊਂਡ ਦਾ ਔਰਾ ਹੈ। ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖਣਾ, ਇੱਥੇ ਨੀਅਤ ਚੰਗੀ ਹੋਣੀ ਚਾਹੀਦੀ ਕੰਮ ਕਰਨ ਦੀ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇੱਥੇ ਮੈਰਿਟ ਦੇ ਬੇਸ 'ਤੇ ਬੱਚੇ ਸਿਲੈਕਟ ਕਰਾਂਗੇ।